ਸਰਹੰਦ 'ਚ ਰੇਲ ਪਟੜੀ ਤੇ ਹੋਏ ਧਮਾਕੇ ਨੂੰ ਲੈ ਕੇ ਅੰਮ੍ਰਿਤਸਰ 'ਚ ਪੁਲਿਸ ਹਾਈ ਅਲਰਟ ਤੇ। ਅੰਮ੍ਰਿਤਸਰ 'ਚ ਰੇਲਵੇ ਸਟੇਸ਼ਨ ਅਤੇ ਰੇਲਵੇ ਲਾਈਨ ਟਰੈਕ ਤੇ ਪੁਲਿਸ ਨੇ ਕੀਤੀ ਸਰਚ। 26 ਜਨਵਰੀ ਨੂੰ ਮੱਦੇਨਜ਼ਰ ਰੱਖਦਿਆਂ ਪੰਜਾਬ ਪੁਲਿਸ ਸੂਬੇ ਭਰ ਵਿੱਚ ਹੋਈ ਅਲਰਟ। 26 ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਸੂਬੇ ਭਰ 'ਚ ਪੰਜਾਬ ਪੁਲਿਸ ਹਾਈ ਅਲਰਟ ਤੇ ਹੈ ਤੇ ਉੱਥੇ ਹੀ ਅੱਜ ਸਰਹੰਦ ਵਿਖੇ ਰੇਲਵੇ ਪਟੜੀ ਤੇ ਹੋਏ ਧਮਾਕੇ ਤੋਂ ਬਾਅਦ ਪੰਜਾਬ ਭਰ ਵਿੱਚ ਜੀਆਰਪੀ ਪੁਲਿਸ ਵੀ ਅਲਰਟ ਹੋ ਗਈ ਹੈ, ਜਿਸ ਨੂੰ ਲੈ ਕੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਉੱਪਰ ਜੀਆਰਪੀ ਪੁਲਿਸ ਵੱਲੋਂ ਸਪੈਸ਼ਲ ਚੈਕਿੰਗ ਕੀਤੀ ਗਈ। ਇਸ ਸੰਬੰਧੀ ਸਬ ਇੰਸਪੈਕਟਰ ਹਰਦੀਪ ਸਿੰਘ ਨੇ ਦੱਸਿਆ ਕਿ 26 ਜਨਵਰੀ ਨੂੰ ਲੈ ਕੇ ਪੁਲਿਸ ਵੱਲੋਂ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਵੇਰੇ ਸ਼ਾਮ ਇਹ ਚੈਕਿੰਗ ਲਗਾਤਾਰ ਜਾਰੀ ਹੈ, ਜਿਸ ਦੇ ਵਿੱਚ ਡੌਗ ਸਕੁਐਡ ਟੀਮਾਂ ਦੀ ਵੀ ਮਦਦ ਲਈ ਜਾ ਰਹੀ ਹੈ। ਉਹਨਾਂ ਕਿਹਾ ਕਿ ਤਿਉਹਾਰ ਨੂੰ ਲੈ ਕੇ ਪੁਲਿਸ ਹਾਈ ਅਲਰਟ ਤੇ ਹੈ ਅਤੇ ਹਰ ਵਿਅਕਤੀ ਤੇ ਨਜ਼ਰ ਰੱਖੀ ਜਾ ਰਹੀ ਹੈ।
26 ਜਨਵਰੀ ਸਾਨੂੰ ਆਲਰੇਡੀ ਪਹਿਲਾਂ ਵੀ ਸਾਡੀਆਂ ਚੱਲਦੀਆਂ ਰਹਿੰਦੀਆਂ, ਲੇਕਿਨ ਹੁਣ 26 ਜਨਵਰੀ ਥੋੜਾ ਤਿਉਹਾਰ ਦਾ ਤਾਂ ਮੱਦੇਨਜ਼ਰ ਰੱਖਦੇ ਹੋਏ ਸਾਡੀਆਂ ਜਿਹੜੀਆਂ ਟੀਮਾਂ ਲੱਗੀਆਂ ਵਾ, ਦਿਨੇ ਤਿੰਨ ਦੋ ਟੀਮਾਂ ਦਿਨੇ ਆ, ਇੱਕ ਟੀਮ ਰਾਤ ਨੂੰ ਚੈਕਿੰਗ ਕਰ ਰਹੀ ਆ। ਬਕਾਇਦਾ ਸਾਡੇ ਆਰਪੀਐਫ, ਏਆਰਪੀ ਟੀਮਾਂ, ਜ਼ਿਲ੍ਹਾ ਪੁਲਿਸ ਤੇ ਸਾਡੀ ਐਂਟੀ ਸਾਬੋਟੇਜ ਟੀਮਾਂ ਸਾਡੇ ਨਾਲ ਏ। ਅਸੀਂ ਕੁਝ 50 ਤੋਂ 60 ਆਦਮੀ ਇੱਕ ਇੱਕ ਟੀਮ ਦੇ ਵਿੱਚ ਵਰਕ ਕਰ ਰਹੇ ਹਾਂ ਤੇ ਦੋ ਟੀਮਾਂ ਸਾਡੀਆਂ ਦਿਨੇ ਕਰਨਗੀਆਂ, ਇੱਕ ਰਾਤ ਟੀਮ ਕਰੇਗੀ ਸਰਚ ਵਗੈਰਾ, ਦੂਸਰਾ ਨਾਲ ਸਾਡੇ ਡੌਗ ਸਕੁਐਡ ਆ, ਦੋ ਸਾਡੇ ਕੋਲ ਡੌਗ ਸਕੁਐਡ ਆ, ਇੱਕ ਡਿਸਟ੍ਰਿਕਟ ਦਾ ਵਾ, ਇੱਕ ਆਰਪੀਐਫ ਦਾ। ਤੇ ਲੋਕਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਆਪਣੀ ਨਿਰਵਿਘਨ ਹੋ ਕੇ ਬਿਨਾਂ ਕਿਸੇ ਭੈ ਦੇ ਜਾਣ ਆਉਣ, ਕੋਈ ਵੀ ਕਿਸੇ ਨੂੰ ਕੋਈ ਖਤਰਾ ਨਹੀਂ। ਅਸੀਂ 24 ਆਵਰ ਉਹਨਾਂ ਦੀ ਸੁਰੱਖਿਆ ਲਈ ਲੱਗੇ ਹੋਏ ਹਾਂ।
ਕਿੰਨੇ ਸੀਸੀਟੀਵੀ ਕੈਮਰਿਆਂ ਦੇ ਨਾਲ ਲੋਕਾਂ ਦੇ ਉੱਪਰ ਨਜ਼ਰ ਬਣਾ ਕੇ ਰੱਖੀ?
ਲਗਭਗ ਸਾਡੇ ਤੋਂ 60 ਤੋਂ 65 ਤੋਂ 60 ਟੀਵੀ ਸਾਡੇ ਜਿਹੜੇ ਵਰਕ ਕਰ ਰਹੇ ਆ ਇਸ ਵਕਤ, ਸਾਰੇ ਸਟੇਸ਼ਨ ਨੂੰ ਕਵਰ ਕਰ ਰਹੇ ਆ। ਬਕਾਇਦਾ ਆਉਂਦੀ ਜਾਂਦੀ ਗੱਡੀ ਜਿਹੜੀ, ਉਹ ਵੀ ਸਾਡੀ ਸੀਸੀਟੀਵੀ ਕੈਮਰੇ ਦੇ ਅੰਡਰ ਉਹ ਜਿਹੜਾ ਆ ਰਹੀ ਆ ਤੇ ਸੀਸੀਟੀਵੀ ਵਰਕ ਕਰ ਰਹੇ ਆ, ਉਹਦੇ ਬਕਾਇਦਾ ਸਾਡੇ ਮੁਲਾਜ਼ਮ ਲੱਗੇ ਹੋਏ ਆ। ਅਸੀਂ 24 ਆਵਰ ਜਿਹੜਾ ਸੀਸੀਟੀਵੀ ਕੈਮਰਿਆਂ ਦੇ ਨਾਲ ਮਦਦ ਨਾਲ ਵੀ ਜਿਹੜਾ ਚੈਕਿੰਗ ਕਰਦੇ ਆ।
ਡੱਬੇ ਵੀ ਚੈੱਕ ਕੀਤੇ ਜਾ ਰਹੇ ਜੀ?
ਬਿਲਕੁਲ ਜੀ, ਅਸੀਂ ਡੱਬੇ ਬਕਾਇਦਾ ਗੱਡੀ ਆਉਂਦੀ ਹੈ ਜਾਂਦੀ ਹੈ, ਪਹਿਲਾਂ ਜਾਣ ਵਾਲੀ ਗੱਡੀ ਨੂੰ ਅਸੀਂ ਐਂਟੀ ਸਾਬੋਟੇਜ ਟੀਮ ਨਾਲ ਸਾਰੀ ਗੱਡੀ ਚੈੱਕ ਕਰਕੇ ਤੁਰਨ ਤੋਂ ਪਹਿਲਾਂ ਅਸੀਂ ਫਿਰ ਗੱਡੀ ਚੈੱਕ ਕਰਦੇ ਹਾਂ। ਵਾਪਸ ਜਿਹੜੀ ਆਉਂਦੀ ਉਹ ਵੀ ਕੋਈ ਮਾੜੇ ਅਨਸਰ ਨੂੰ ਜਿਹੜਾ ਵਾ ਮੇਰੀ ਤਾੜਨਾ ਹੀ ਆ ਵੀ ਤੁਸੀਂ ਪਲੀਜ਼ ਮਾੜਾ ਅਨਸਰ ਜਿਹੜਾ ਉਹ ਇਸ ਕੰਮਾਂ ਤੋਂ ਬਾਜ਼ ਆਵੇ। ਜੇਕਰ ਉਹਦਾ ਕੋਈ ਇਹਨੇ ਇਹੋ ਜਿਹਾ ਗਲਤ ਕੰਮ ਕਰੇਗਾ ਤਾਂ ਉਹਨੂੰ ਕਾਨੂੰਨ ਅਨੁਸਾਰ ਉਹਦੀ ਬਣਦੀ ਸਜ਼ਾ ਦਿੱਤੀ ਜਾਊ।
ਪਟੜੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ, ਕਿਉਂਕਿ ਪਟੜੀਆਂ ਦਾ ਵੱਡਾ ਹਾਦਸਾ ਵਾਪਰਿਆ ਔਰ
ਹਾਂ ਹਾਂ, ਬਿਲਕੁਲ ਠੀਕ ਹੈ ਜੀ। ਪਟੜੀਆਂ ਦੇ ਅਸੀਂ ਆਪ ਖੁਦ ਆਪ ਮੈਂ ਵੀ ਜਾ ਕੇ ਆਇਆ, ਪਟੜੀਆਂ ਹੀ ਸਾਰੀਆਂ ਬਕਾਇਦਾ ਪੈਦਲ ਵੀ ਚੱਲ ਕੇ ਅਸੀਂ ਜਿਹੜੀਆਂ ਚੈੱਕ ਕਰ ਰਹੇ ਹਾਂ ਪਟੜੀਆਂ ਨੂੰ ਬਕਾਇਦਾ, ਜਿਹੜੀ ਕੋਈ ਸ਼ੱਕੀ ਸਾਨੂੰ ਜਾਪਦਾ ਚੀਜ਼ ਉਹ ਵੀ ਅਸੀਂ ਐਂਟੀ ਸਾਬੋਟੇਜ ਟੀਮ ਦੇ ਨਾਲ ਚੈੱਕ ਕਰ ਰਹੇ ਹਾਂ।